ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਇੱਥੇ ਹੈਗਾ ਆਪਣਾ ਸਵੇਰ ਦਾ ਹੀ ਟਾਈਮ। ਸਵੇਰੇ ਮਤਲਬ ਜਲਦੀ ਉੱਠ ਗਏ ਸੀ ਆਪਾਂ, ਕਿਉਂਕਿ ਬਾਰਿਸ਼ ਆਉਂਦੀ ਪਈ ਸੀ ਤੇ ਸਾਰੇ ਹੀ ਉੱਠ ਕੇ ਵੇਖਿਆ, ਸਾਰੇ ਹੀ ਪਾਣੀ ਆ ਗਿਆ। ਮਤਲਬ ਕੱਪੜੇ ਸਾਰੇ ਹੀ ਗਿੱਲੇ ਹੋ ਗਏ ਫਿਰ ਜਿੰਨੇ ਵੀ ਬੈੱਡ ਵਿੱਚ ਹੀ ਜਾਂ ਹੈ ਨਾ ਕਿੱਦਾਂ ਵੀ। ਤੇ ਆਹ ਵੇਖੋ ਜੀ ਨਜ਼ਾਰਾ ਪਾਣੀ ਦਾ, ਹੈ ਨਾ, ਇੰਨਾ ਜ਼ਿਆਦਾ ਬੁਰਾ ਹਾਲ ਹੁੰਦਾ। ਤੇ ਬਾਰਿਸ਼ ਨੇ ਇੰਨਾ ਵੱਡਾ ਸਾਡਾ ਨੁਕਸਾਨ ਹੁੰਦਿਆਂ ਹੁੰਦਿਆਂ ਬਚਾ ਲਿਆ। ਮਤਲਬ ਦੋਵੇਂ ਜਿਹੜੀਆਂ ਮਸ਼ੀਨਾਂ ਤੁਹਾਨੂੰ ਦਿਖ ਰਹੀਆਂ, ਦੋਵਾਂ 'ਚ ਪਾਣੀ ਪੈ ਗਿਆ, ਦੋਵਾਂ ਦੀਆਂ ਮੋਟਰਾਂ ਵੀ ਖਰਾਬ ਹੋ ਗਈਆਂ, ਦੋਨੋਂ ਮਸ਼ੀਨ ਖਰਾਬ ਹੋ ਗਈਆਂ ਵਾ। ਇੰਨਾ ਜ਼ਿਆਦਾ ਨੁਕਸਾਨ ਹੁੰਦਾ ਸਾਡਾ ਬਾਰਿਸ਼ ਦੇ ਨਾਲ। ਪਾਣੀ ਤੇ ਆਉਂਦਾ ਹੀ ਆਉਂਦਾ ਵਾ, ਹੈ ਨਾ, ਤੇ ਪਾਣੀ ਕੱਢਣਾ ਤੇ ਇੰਨਾ ਜ਼ਿਆਦਾ ਔਖਾ ਵਾ, ਕੋਈ ਹਿਸਾਬ ਨਹੀਂ। ਮਤਲਬ ਬੈੱਡਾਂ ਥੱਲੇ ਤੁਸੀਂ ਮੰਨ ਸਕਦੇ ਮਤਲਬ ਕਿੱਦਾਂ ਆਪਾਂ ਪਾਣੀ ਕੱਢਦੇ ਹਾਂ। ਬਹੁਤ ਹੀ ਬੁਰੀ ਹਾਲਤ ਹੁੰਦੀ ਹੈ ਨਾ। ਲੋਕੀ ਕਹਿੰਦੇ ਮੀਂਹ ਆ ਜੇ, ਮੀਂਹ ਆ ਜੇ, ਠੰਡਾ ਹੋ ਜਾਏਗਾ। ਆਪਾਂ ਕਹਿੰਦੇ ਨਾ, ਮੀਂਹ ਨਾ ਆਵੇ, ਇਹਨੂੰ ਸਾਨੂੰ ਧੁੱਪ ਚੰਗੀ ਆ ਤੇ ਅਸੀਂ ਧੁੱਪ ਬਰਦਾਸ਼ਤ ਕਰ ਲਾਂਗੇ, ਬਟ ਜਿਹੜਾ ਪਾਣੀ ਆਉਂਦਾ ਵਾ, ਮੀਂਹ ਆਉਂਦਾ, ਉਹ ਨਹੀਂ ਅਸੀਂ ਬਰਦਾਸ਼ਤ ਕਰ ਸਕਦੇ, ਹੈ ਨਾ। ਤੇ ਤੁਹਾਨੂੰ ਪਤਾ ਮਤਲਬ ਇੱਧਰ ਉੱਧਰ ਬਹੁਤ ਜ਼ਿਆਦਾ ਪਾਣੀ ਆ ਗਿਆ ਵਾ। ਚਾਰ ਚੁਫੇਰੇ ਚੰਡੀਗੜ੍ਹ, ਹੁਸ਼ਿਆਰਪੁਰ, ਸ਼੍ਰੀ ਹਰਗੋਬਿੰਦਪੁਰ, ਬਟਾਲਾ, ਬਹੁਤ ਜ਼ਿਆਦਾ ਪਾਣੀ ਆ ਗਿਆ, ਲੋਕਾਂ ਦੇ ਘਰਾਂ 'ਚ ਵੜ ਗਿਆ। ਤੁਸੀਂ ਵੀ ਵੀਡੀਓਜ਼ ਵੇਖਦੇ ਹੋਗੇ, ਹੈ ਨਾ, ਆਪਾਂ ਵੀ ਬਹੁਤ ਸਾਰੀ ਵੀਡੀਓਜ਼ ਵੇਖੀਆਂ ਵਾ। ਤੇ ਬਹੁਤ ਜ਼ਿਆਦਾ ਪਾਣੀ ਆ ਗਿਆ ਚਾਰ ਚੁਫੇਰੇ ਤੇ ਬਹੁਤ ਨੁਕਸਾਨ ਹੁੰਦਾ ਪਿਆ ਲੋਕਾਂ ਦਾ, ਬਹੁਤ ਜ਼ਿਆਦਾ। ਮਤਲਬ ਇੱਕ ਸੀਜ਼ਨ, ਸਾਵਣ ਮਹੀਨੇ ਦਾ ਇੱਕ ਸੀਜ਼ਨ ਚੰਗਾ ਲੰਘ ਜਾਂਦਾ, ਇੱਕ ਸੀਜ਼ਨ ਫੇਰ ਉੱਦਾਂ ਦਾ ਹੀ ਲੰਘਦਾ ਵਾ। ਤੇ ਇੱਥੇ ਨਮਿਸ਼ ਨੂੰ ਲੱਗ ਗਈ ਸੱਟ, ਕਿਉਂਕਿ ਤੁਹਾਨੂੰ ਪਤਾ ਪਾਣੀ, ਪਹਿਲਾਂ ਤਾਂ ਮੇਰੇ ਨਾਲ ਪਾਣੀ ਕਢਾਉਂਦਾ ਰਿਹਾ ਕਿ ਮੰਮਾ ਤੂੰ ਮਤਲਬ ਲੱਗੀ ਤੇ ਚੱਲ ਮੈਂ ਤੇਰੇ ਨਾਲ ਕਢਾ ਦਿੰਦਾ ਪਾਣੀ, ਤੇ ਮੇਰੇ ਨਾਲ ਪਹਿਲਾਂ ਪਾਣੀ ਕਢਾਉਂਦਾ ਰਿਹਾ ਤੇ ਫਿਰ ਪੌੜੀਆਂ 'ਚ ਆਉਂਦਾ ਆਉਂਦਾ ਫਿਸਲ ਗਿਆ ਤੇ ਸਿੱਧਾ ਗੇਟ ਦੇ ਨਾਲ ਵੱਜਾ ਤੇ ਸਿਰ ਜਿਹੜਾ ਉਹਦਾ ਪਾੜ ਗਿਆ। ਤੇ ਮੈਨੂੰ ਪਾਣੀ ਨਾਲ ਤਾਂ ਕੋਈ ਪ੍ਰੋਬਲਮ ਨਹੀਂ, ਮੈਂ ਪਾਣੀ ਕੱਢ ਲੂੰਗੀ, ਬਟ ਬੱਚਿਆਂ ਨੂੰ ਕੁਛ ਨਹੀਂ ਹੋਣਾ ਚਾਹੀਦਾ ਹੈਗਾ। ਮੈਨੂੰ ਇੰਨਾ ਦਿਲ ਨੂੰ ਕੁਛ ਹੋਇਆ ਤੇ ਇੰਨੀ ਜ਼ਿਆਦਾ ਨਹੀਂ ਲੱਗੀ, ਬਟ ਥੋੜ੍ਹੀ ਬਹੁਤੀ ਵੀ ਲੱਗੀ ਹੋਏ ਨਾ ਤੇ ਬੱਚੇ ਚਲੋ ਸੋਹਲ ਹੁੰਦੇ, ਪਰ ਆਪਣੇ ਆਪ ਕੋਲ ਵੀ ਵੇਖਿਆ ਨਹੀਂ ਜਾਂਦਾ ਨਾ, ਮਾਂ ਪਿਓ ਕੋਲ ਵੇਖਿਆ ਨਹੀਂ ਜਾਂਦਾ ਹੈਗਾ ਕਿ ਬੱਚਿਆਂ ਨੂੰ ਕੁਛ ਹੋਵੇ, ਹੈ ਨਾ, ਜਿੰਦੇ ਜੀ। ਤੇ ਇੱਥੇ ਮੈਂ ਸਾਰਾ ਕੰਮ ਕਾਰ ਕਰਕੇ, ਨਹਾ ਧੋ ਕੇ ਤੇ ਮੈਂ ਜਾਣਾ ਸੀ ਗੁਰਦੁਆਰਾ ਸਾਹਿਬ, ਤੇ ਉਹ ਆਪਾਂ ਹੋ ਗਏ ਲੇਟ। ਤੇ ਫਿਰ ਮੈਂ ਕਿਹਾ ਚੱਲ ਨਾ ਹੁਣ ਲੇਟ ਹੀ ਕੋਈ ਗੱਲ ਨਹੀਂ, ਤੇ ਲੇਟ ਹੀ ਚੱਲ ਜਾਂਗੇ। 2 ਕੁ ਦਾ ਟਾਈਮ ਹੋਣਾ ਮੇਰੇ ਖਿਆਲ ਨਾਲ, 2 ਕੁ ਵਜੇ ਫਿਰ ਮੈਂ ਗਈ, ਮੈਂ ਪਹੁੰਚ ਗਈ ਫਿਰ ਸ਼ਹੀਦਾਂ ਸਾਹਿਬ ਤੇ ਆਪਣੇ ਛੋਟੇ ਬੇਟੇ ਨੂੰ ਲੈ ਕੇ, ਨਾਲ ਮੰਮੀ ਸੀ। ਤੇ ਇੰਨੀ ਜ਼ਿਆਦਾ ਭੀੜ ਸੀ ਸੰਡੇ ਵਾਲੇ ਦਿਨ ਤੇ ਉੱਥੇ ਸੀ ਉਹਨੂੰ ਛੱਡ ਕੇ ਜਾਣ ਨੂੰ ਮਤਲਬ ਦਿਲ ਤਾਂ ਨਹੀਂ ਕਰਦਾ, ਬਟ ਮੈਨੂੰ ਜਾਣਾ ਪਿਆ। ਅੱਜ ਐਤਵਾਰ ਸੀ, ਮੈਂ ਕਿਹਾ ਚੱਲ ਹੈ ਨਾ ਆਪਣੀ ਹਾਜ਼ਰੀ ਲਾ ਆਉਂਦੇ। ਬੜਾ ਹੀ ਚਿਰ ਹੋ ਗਿਆ ਸੀ, ਮਤਲਬ ਮੂੰਹੋਂ ਕੱਢਿਆ ਸੀ ਮੈਂ ਜਾਣਾ ਜਾਣਾ। ਸੰਗਤ ਇੰਨੀ ਜ਼ਿਆਦਾ ਸੀ, ਮਤਲਬ ਧੁੱਪੇ ਬੈਠੀ ਸੀ। ਜਿਨ੍ਹਾਂ ਨੇ ਚਲੋ ਸੁੱਖਿਆ ਹੁੰਦਾ ਨਾ, ਆਪਾਂ ਮਤਲਬ ਸਾਡੀ ਮਨੋਕਾਮਨਾ ਪੂਰੀ ਹੋਊਗੀ ਤੇ ਆਪਾਂ ਧੁੱਪੇ ਬਹਿ ਕੇ ਚੁਪਹਿਰਾ ਕੱਟਾਂਗੇ, ਹੈ ਨਾ। ਬੜਾ ਕੁਛ ਲੋਕੀ ਕਰਦੇ ਆ, ਹੈ ਨਾ। ਤੇ ਬਾਬਾ ਜੀ ਹਰ ਇੱਕ ਮਨੋਕਾਮਨਾ ਪੂਰੀ ਕਰਦੇ ਆ। ਮਤਲਬ ਇੱਦਾਂ ਦਾ ਕੋਈ ਇਨਸਾਨ ਨਹੀਂ ਜਿਹਦੀ ਮਤਲਬ ਵਿਸ਼ ਪੂਰੀ ਨਾ ਹੋਈ ਹੋਵੇ। ਇੰਨੀ ਜ਼ਿਆਦਾ ਸੰਗਤ, ਮਤਲਬ ਦਿਨੋਂ ਦਿਨ ਸੰਗਤ ਵੱਧਦੀ ਜਾਂਦੀ ਹੈ, ਘੱਟਦੀ ਨਹੀਂ ਹੈਗੀ। ਤੇ ਇੱਥੇ ਆਪਣਾ 2 ਦਿਨ ਦਾ ਵਲੌਗ ਹੋਊਗਾ ਇਹ ਵਾਲਾ। ਤੇ ਉੱਦਣ ਆਣ ਕੇ ਤੇ ਕੋਈ ਵੀ ਸ਼ੂਟ ਨਹੀਂ ਹੋਇਆ, ਇੰਨਾ ਬੱਚੇ ਮੇਰੇ ਨੇ ਤੰਗ ਕੀਤਾ। ਆਪਾਂ ਚੱਲ ਤੇ ਗਏ, ਮਤਲਬ ਇੰਨੀ ਜ਼ਿਆਦਾ ਇੱਕ ਗਰਮੀ ਬਹੁਤ ਸੀ, ਇੱਕ ਬੱਚਾ ਛੋਟਾ ਸੀ। ਪਹਿਲਾਂ ਤਾਂ ਉਹ ਸੁੱਤਾ ਰਿਹਾ ਤੇ ਕੋਈ ਦਿੱਕਤ ਨਹੀਂ ਆਈ। ਤੇ ਜਦੋਂ ਆਪਾਂ ਮਤਲਬ ਇੰਨੀ ਭੀੜ ਦੇ ਵਿੱਚੋਂ ਲੰਘਦੀ ਪਈ ਸੀ ਮੈਂ, ਤੇ ਉੱਠ ਗਿਆ ਉਹ, ਤੇ ਇੰਨਾ ਜ਼ਿਆਦਾ ਰੋਇਆ, ਇੰਨਾ ਜ਼ਿਆਦਾ ਲੋਕਾਂ ਨੂੰ ਵੇਖ ਕੇ। ਪਹਿਲੀ ਵਾਰੀ ਉਹਨੂੰ ਮੈਂ ਬਾਹਰ ਕੱਢਿਆ ਘਰੋਂ, ਤੇ ਇੰਨਾ ਜ਼ਿਆਦਾ ਰੋਂਦਾ ਪਿਆ ਸੀ ਨਾ ਲੋਕਾਂ ਨੂੰ ਵੇਖ ਵੇਖ ਕੇ, ਹੈ ਨਾ। ਤੇ ਕਿੰਨੇ ਜਾਣੇ ਮੈਨੂੰ ਕਹਿੰਦੇ ਸੀ, ਮਤਲਬ ਤੂੰ ਕਿਉਂ ਲੈ ਕੇ ਆਈ, ਇੰਨੇ ਛੋਟੇ ਬੱਚੇ ਨੂੰ ਕਿਉਂ ਲੈ ਕੇ ਆਈ, ਹੈ ਨਾ। ਮੈਨੂੰ ਤਾਂ ਪਤਾ ਨਹੀਂ ਸੀ ਮਤਲਬ ਇੰਨਾ ਜ਼ਿਆਦਾ ਹੀ ਉਹ ਤੰਗ ਕਰੂਗਾ। ਤੇ ਮਤਲਬ ਮੈਂ 5 ਮਿੰਟ ਵੀ ਸਿਰਫ ਸੰਗਤ ਦੇ ਦਰਸ਼ਨ ਕੀਤੇ, ਗੁਰਦੁਆਰੇ ਦੇ ਅੰਦਰ ਪੈਰ ਪਾਇਆ ਸਿਰਫ ਤੇ ਮੱਥਾ ਟੇਕਿਆ ਤੇ ਆਪਾਂ ਬਾਹਰ ਆ ਗਏ। ਤੇ ਬਾਹਰ ਆਣ ਕੇ ਆਪਾਂ ਨਿੰਬੂ ਪਾਣੀ ਵਗੈਰਾ ਪੀਤਾ, ਬੱਚੇ ਮੇਰੇ ਨੂੰ ਮੈਂ ਪਾਣੀ ਵਗੈਰਾ ਪਿਆਇਆ ਤੇ ਫਿਰ ਆਪਾਂ ਉਸੇ ਵੇਲੇ ਜਿਹੜਾ ਮੁੜ ਆਏ, ਜ਼ਿਆਦਾ ਆਪਾਂ ਬੈਠੇ ਹੀ ਨਹੀਂ। ਮਤਲਬ ਇੰਨੀ ਦੂਰ ਵੀ ਆਪਾਂ ਗਏ ਤੇ ਪਰ ਇਹ ਹੈ ਕਿ ਛੋਟਾ ਬੱਚਾ ਹੀ ਨਹੀਂ, ਉਹ ਨਹੀਂ ਖਲੋਂਦਾ, ਰੋਈ ਜਾਂਦਾ ਸੀ। ਇਸ ਕਰਕੇ ਨਾ ਜ਼ਿਆਦਾ ਟਾਈਮ ਨਹੀਂ ਦੇ ਪਾਏ ਆਪਾਂ ਤੇ ਆਪਾਂ ਜਲਦੀ ਆ ਗਏ। ਤੇ ਬਹੁਤ ਤੰਗ ਕੀਤਾ ਉਹਨੂੰ। ਤੇ ਮਤਲਬ ਇਹ ਕਿ ਮੈਨੂੰ ਪਤਾ ਲੱਗ ਗਿਆ ਕਿ ਹਾਂ, ਮਤਲਬ ਗਰਮੀ ਦੇ ਵਿੱਚ ਨਹੀਂ ਜਾ ਸਕਦੀ ਮੈਂ ਛੋਟਾ ਬੱਚਾ ਲੈ ਕੇ, ਜਾਂ ਮਤਲਬ ਉਹਨੇ ਨਾ ਪਹਿਲੀ ਵਾਰੀ ਇੰਨੀ ਜ਼ਿਆਦਾ ਸੰਗਤ ਵੇਖੀ ਆ, ਲੋਕੀ ਵੇਖੇ ਆ ਵੰਨ ਸਵੰਨੇ, ਤੇ ਤਦ ਕਰਕੇ ਉਹ ਲੋਕਾਂ ਵੱਲ ਵੇਖ ਵੇਖ ਕੇ ਹੀ ਰੋਈ ਜਾਂਦਾ ਪਿਆ ਸੀ। ਤੇ ਇੱਥੇ ਆਪਣੀ ਮਸ਼ੀਨ ਤੁਹਾਨੂੰ ਦੱਸਿਆ, ਇਹ ਦੋਵੇਂ ਖਰਾਬ ਹੋ ਗਈਆਂ ਵਾ। ਇੱਕ ਤੇ ਇਹ ਵਾਲੀ ਜਿਹੜੀ ਆ, ਇਹ ਚੱਲਦੀ ਨਹੀਂ ਆ ਧੋਣ ਵਾਲੀ, ਇੱਕ ਸੁਕਾਉਣ ਵਾਲੀ ਨਹੀਂ ਚੱਲਦੀ। ਇਸ ਕਰਕੇ ਇੱਕ 'ਚ ਧੋਣੇ ਪੈਂਦੇ ਆ, ਦੂਜੀ 'ਚ ਸੁਕਾਉਣੇ ਪੈਂਦੇ ਆ। ਤੇ ਘਰ ਪੂਰਾ ਐਨ ਕਲੀਨ ਕਰਨਾ ਪਿਆ ਵਾ ਸਾਰਾ, ਦਵਾਈ ਵਗੈਰਾ ਪਾ ਕੇ, ਹੈ ਨਾ, ਜੋ ਵੀ ਹੈ ਨਾ, ਹਿੱਪਾ ਪਾ ਕੇ ਸਾਰਾ ਕਲੀਨ ਕਰਦੇ ਹਾਂ ਘਰ ਨੂੰ ਪੂਰੀ ਤਰ੍ਹਾਂ। ਜਿੰਨੀ ਵਾਰੀ ਪਾਣੀ ਆਉਂਦਾ, ਉਨੀ ਵਾਰੀ ਆਪਾਂ ਕਲੀਨ ਕਰਦੇ ਦਵਾਈ ਪਾ ਕੇ, ਕੋਈ ਨਾ ਕੀੜਾ ਮਕੌੜਾ ਨਾ ਰਹਿ ਜੇ। ਤੇ ਹੈ ਨਾ, ਬੱਚਿਆਂ ਵਾਲਾ ਘਰ ਵਾ, ਆਪੇ ਸਿਆਣਿਆਂ ਨੂੰ ਵੀ ਜ਼ਰੂਰਤ ਹੁੰਦੀ ਆ ਨਾ, ਕੋਈ ਕੀੜੇ ਮਕੌੜੇ ਤੋਂ ਡਰ ਹੁੰਦਾ। ਤੇ ਆਪਾਂ ਐਨ ਸਾਰਾ ਘਰ ਕਲੀਨ ਕਰਦੇ ਹਾਂ, ਫਿਰ ਟੋਟਲੀ ਸਾਰੇ ਜਿਹੜੇ ਕੱਪੜੇ ਉਹ ਧੋਣੇ ਪੈਂਦੇ ਆ। ਤੇ ਮੈਂ ਸਾਰੇ ਕੱਪੜੇ ਜਿਹੜੇ ਆਪ ਹੀ ਧੋਤੇ ਸਾਰੇ, ਤੇ ਫਿਰ ਮੈਂ ਸੁਕਾਏ, ਕਿਉਂਕਿ ਧੁੱਪ ਅੱਛੀ ਖਾਸੀ ਲੱਗ ਜਾਂਦੀ ਹੈ। ਰੱਬ ਨੂੰ ਇਹ ਹੁੰਦਾ ਕਿ ਹਾਂ, ਮੈਂ ਬਾਰਿਸ਼ ਪਵਾਉਣੀ ਹੈ ਤੇ ਅਗਲੇ ਦਿਨ ਮੈਂ ਧੁੱਪ ਲਵਾ ਦੇਣੀ ਆ, ਕਿਉਂਕਿ ਇਹਨਾਂ ਦੇ ਕੱਪੜੇ ਚਲੋ ਗਿੱਲੇ ਹੋਏ ਹੁੰਦੇ, ਸੁਕਾ ਲੈਣਗੀਆਂ। ਰੱਬ ਵੀ ਬਹੁਤ ਸਿਆਣਾ ਅੱਜ ਕੱਲ੍ਹ, ਮਤਲਬ ਧੁੱਪ ਲਾ ਦਿੰਦਾ ਵੀ ਅਗਲੇ ਦਿਨ ਹਾਂ ਧੁੱਪ ਲਾ ਦੇਣੀ ਚਾਹੀਦੀ ਆ। ਤੇ ਇੱਥੇ ਸਾਰੇ ਕੱਪੜੇ ਫਿਰ ਮੈਂ ਸੁੱਕਣੇ ਪਾਏ। ਸੁੱਕਣ ਤੋਂ ਬਾਅਦ ਉਹਨਾਂ ਨੂੰ ਸਾਂਭਣਾ, ਪ੍ਰੈਸ ਕਰਨਾ, ਉਹ ਬੜਾ ਵੱਡਾ ਕੰਮ ਹੁੰਦਾ ਨਾ, ਟਾਸਕ ਹੁੰਦਾ ਵਾ। ਅਤੇ ਪਹਿਲਾਂ ਤਾਂ ਧੋ ਧੋ ਕੇ ਬਾਹਾਂ ਹੱਫ ਜਾਂਦੀਆਂ ਵਾ, ਫਿਰ ਉਹਨਾਂ ਨੂੰ ਲਾਹੁਣਾ, ਤੈਅ ਕਰਨਾ। ਇੱਥੇ ਤੁਸੀਂ ਵੇਖੋਗੇ ਮੈਨੂੰ ਕਿ ਤਿੰਨ ਫੇਰੇ ਮੇਰੇ ਵੱਡੇ ਵੱਡੇ ਲੱਗੇ ਕੱਪੜਿਆਂ ਨੂੰ ਥੱਲੇ ਲਾਹੁਣ ਵਿੱਚ, ਹੈ ਨਾ। ਅਤੇ ਫਿਰ ਮੰਮੀ ਨੇ ਨਾਲ ਲੱਗ ਕੇ ਮੇਰੇ ਤੈਅ ਕਰਾਏ। ਫਿਰ ਮੈਂ ਬਹਿ ਕੇ ਜਿਹੜੇ ਉਹ ਪ੍ਰੈਸ ਵੀ ਕੀਤੇ ਕੱਪੜੇ ਜਿਹੜੇ ਪ੍ਰੈਸ ਵਾਲੇ ਹੈ ਨਾ। ਹੁਣ ਆਪਾਂ ਆਪ ਹੀ ਕਰਦੇ ਹਾਂ ਪ੍ਰੈਸ, ਜਿਹੜੇ ਉਹ ਬਾਹਰੋਂ ਨਹੀਂ ਕਰਵਾਉਂਦੇ ਹੈਗੇ, ਹੈ ਨਾ। ਮਤਲਬ ਪਾਣੀ ਜਾਣ ਤੋਂ ਬਾਅਦ ਨਾ ਘਰ ਇੱਦਾਂ ਲੱਗੂਗਾ ਕਿ ਮਤਲਬ ਪਾਣੀ ਆਇਆ ਹੀ ਨਹੀਂ ਆ, ਇੱਦਾਂ ਇੰਨੀ ਸਾਫ਼ ਸਫਾਈ ਚਲੋ ਕਰਨੀ ਪੈਂਦੀ ਆ, ਹੈ ਨਾ, ਡੇਲੀ ਵੀ ਹੁੰਦੀ ਆ ਅਤੇ ਪਾਣੀ ਆਉਣ ਨਾਲ ਥੋੜ੍ਹੀ ਜ਼ਿਆਦਾ ਕਰਨੀ ਪੈਂਦੀ ਸਾਨੂੰ ਸਾਫ਼ ਸਫਾਈ। ਅਤੇ ਇੱਦਾਂ ਲੱਗਦਾ ਵੀ ਇੱਥੇ ਮਤਲਬ ਪਾਣੀ ਨਹੀਂ ਆਉਂਦਾ ਹੋਊਗਾ, ਇੰਨਾ ਸਾਫ਼ ਸੁਥਰਾ ਆਪਾਂ ਫਿਰ ਕਰ ਲੈਂਦੇ ਹਾਂ ਬੱਚਿਆਂ ਦੇ ਕਰਕੇ, ਕਿਉਂਕਿ ਬੱਚਿਆਂ ਨੇ ਥੱਲੇ ਵੀ ਘੁੰਮਣਾ ਫਿਰਨਾ ਵਾ, ਬਹਿਣਾ ਖਲੋਣਾ ਵਾ ਨਾ, ਉਹਨਾਂ ਕਰਕੇ ਬਹੁਤ ਜ਼ਿਆਦਾ ਕੇਅਰ ਕਰਨੀ ਪੈਂਦੀ ਆ। ਅਤੇ ਫਰਨੈਲ ਪਾ ਪਾ ਕੇ ਆਪਾਂ ਪੋਚੇ ਲਾਉਂਦੇ ਹਾਂ ਬੈੱਡ ਦੇ ਥੱਲੇ। ਮਤਲਬ ਫਿਰ ਪੋਚੇ ਸਟੈਂਡ ਵਾਲਾ ਮੈਨੂੰ ਨਵਾਂ ਹੀ ਮੰਗਵਾਉਣਾ ਪੈਂਦਾ, ਹਰ ਵਾਰੀ ਨਵਾਂ ਮੰਗਵਾਉਣਾ ਪੈਂਦਾ ਕਿ ਨਾ ਨਵਾਂ ਪੋਚਾ ਹੋਵੇ, ਨਵਾਂ ਪੋਚਾ ਜਿਹੜਾ ਵੱਜ ਜਾਵੇ ਚੰਗੀ ਤਰ੍ਹਾਂ ਅਤੇ ਐਨ ਸਫਾਈ ਹੋ ਜਾਵੇ ਚੰਗੀ ਤਰ੍ਹਾਂ। ਅਤੇ ਫਿਰ ਇੱਥੇ ਸਭ ਚਾਦਰਾਂ ਧੁੱਪੀਆਂ ਸੀ, ਕਿਉਂਕਿ ਸਾਰੇ ਕੱਪੜੇ ਗਿੱਲੇ ਹੋ ਗਏ ਸੀ, ਸਾਰੀਆਂ ਚਾਦਰਾਂ ਗਿੱਲੀਆਂ ਹੋ ਗਈਆਂ ਸੀ। ਫਿਰ ਇਹ ਹੈ ਕਿ ਉਹ ਗਿੱਲੇ ਗਿੱਲੀਆਂ ਸੁੱਕਣੇ ਪਾ ਕੇ ਉਹੀ ਸਮੈਲ ਆਉਂਦੀ ਪਾਣੀ ਵਿੱਚੋਂ, ਹੈ ਨਾ, ਕੱਪੜਿਆਂ 'ਚੋਂ ਸਮੈਲ ਆਉਂਦੀ ਹੈ, ਗੰਦਾ ਪਾਣੀ ਹੁੰਦਾ ਵਾ। ਅਤੇ ਫਿਰ ਇਸ ਕਰਕੇ ਸਾਰੇ ਧੋਣੇ ਪੈਂਦੇ ਆ। ਅਤੇ ਧੋਣ ਤੋਂ ਬਾਅਦ ਫਿਰ ਸੋਫਿਆਂ ਦੇ ਵੀ ਕਵਰ ਸਾਰੇ ਲਾਏ ਸੀ, ਸਭ ਮਤਲਬ ਸਾਰੇ ਕੱਪੜੇ ਫਿਰ ਤੈਅ ਕਰਨੇ ਬੜੇ ਔਖੇ। ਫਿਰ ਮੰਮੀ ਨੇ ਨਾਲ ਲੱਗ ਕੇ ਤੈਅ ਕਰਵਾਏ, ਨਾਲ ਮੇਰਾ ਬੇਟਾ ਵੀ ਰੋਂਦਾ ਪਿਆ ਸੀ, ਉਹਨਾਂ ਵੀ ਮੈਂ ਗੱਲਾਂ ਕਰਦੀ ਪਈ ਸੀ ਅਤੇ ਉਹਨੂੰ ਫਿਰ ਮੰਮੀ ਨੇ ਫੜਿਆ ਅਤੇ ਫਿਰ ਮੈਂ ਜਿਹੜੇ ਕੱਪੜੇ ਪ੍ਰੈਸ ਕੀਤੇ। ਅਤੇ ਬਹੁਤ ਕੰਮ ਹੋ ਜਾਂਦਾ ਪਾਣੀ ਜਿਹੜਾ ਨਾ, ਜਿਹੜੀ ਬਾਰਿਸ਼ ਬਹੁਤ ਕੰਮ ਖਰਾਬ ਕਰ ਦਿੰਦੀ। ਸਾਡੇ ਵਰਗੇ ਹੋਰ ਵੀ ਬਹੁਤ ਸਾਰੇ ਘਰ ਹੋਣਗੇ ਅਤੇ ਜਿੱਥੇ ਮਤਲਬ ਇਹ ਜਿਹੜਾ ਪਾਣੀ ਵਗੈਰਾ ਜਿਹੜਾ ਆ ਜਾਂਦਾ ਵਾ। ਵੱਡੇ ਸ਼ਹਿਰਾਂ 'ਚ ਪਤਾ ਨਹੀਂ ਮੈਨੂੰ ਇਹ ਪ੍ਰੋਬਲਮ ਆਉਂਦੀ ਹੈ ਕਿ ਨਹੀਂ ਆਉਂਦੀ ਹੈਗੀ, ਹੈ ਨਾ। ਅਤੇ ਸਾਡੇ ਸ਼ਹਿਰ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ, ਕਿਉਂਕਿ ਜਿਹੜਾ ਕੂੜਾ ਵਗੈਰਾ ਵਾ ਉਹ ਨਾਲੀਆਂ 'ਚ ਇੱਦਾਂ ਹੀ ਪਿਆ ਰਹਿੰਦਾ ਵਾ, ਕੋਈ ਮਤਲਬ ਇੰਨੀ ਕੇਅਰ ਨਹੀਂ ਹੁੰਦੀ ਹੈਗੀ। ਮਤਲਬ ਸੜਕਾਂ 'ਤੇ ਵੀ ਤੁਸੀਂ ਵੇਖੋਗੇ ਕੂੜਾ ਵਗੈਰਾ ਵਾ ਨਾਲਿਆਂ ਵਿੱਚ, ਕਿਉਂਕਿ ਨਾਲਿਆਂ 'ਚੋਂ ਕੂੜਾ ਕੱਢਿਆ ਜਾਊਗਾ ਅਤੇ ਪਾਣੀ ਬਾਹਰ ਜਾਊਗਾ। ਕੂੜਾ ਇੰਨਾ ਜ਼ਿਆਦਾ ਹੁੰਦਾ ਕਿ ਪਾਣੀ ਲੰਘਣ ਨੂੰ ਕੋਈ ਵੀ ਜਗ੍ਹਾ ਹੀ ਨਹੀਂ ਹੁੰਦੀ ਹੈਗੀ ਅਤੇ ਇਸ ਕਰਕੇ ਘਰਾਂ 'ਚ ਪਾਣੀ ਜਿਹੜਾ ਉਹ ਆ ਜਾਂਦਾ, ਨਹੀਂ ਤਾਂ ਘਰਾਂ 'ਚ ਪਾਣੀ ਕਦੀ ਨਾ ਆਵੇ। ਅਤੇ ਆਪਣੀ ਗੌਰਮੈਂਟ ਵੀ ਇੱਦਾਂ ਹੀ ਹੈ ਕਿ ਮਤਲਬ ਗਲੀਆਂ ਜਿਹੜੀਆਂ ਉੱਚੀਆਂ ਕਰੀ ਜਾਂਦੀ ਆ, ਮਤਲਬ ਉੱਚੀਆਂ ਕਰੀ ਜਾਣੀਆਂ, ਕਰੀ ਜਾਣੀਆਂ ਵਾ, ਘਰ ਜਿਹੜੇ ਲੋਕਾਂ ਦੇ ਉਹ ਨੀਵੇਂ ਹੋ ਜਾਂਦੇ ਆ ਨਾ। ਚੰਗੇ ਭਲੇ ਕੋਠੀਆਂ ਪਈਆਂ ਪਈਆਂ ਵੀ ਉਹ ਜਿਹੜੀਆਂ ਨੀਵੀਆਂ ਹੋ ਜਾਂਦੀਆਂ। ਫਿਰ ਕੀ ਮਤਲਬ ਰੋਜ਼ ਰੋਜ਼ ਘਰ ਨਹੀਂ, ਖਾਲਾ ਜੀ ਦਾ ਵਾੜਾ ਨਹੀਂ ਨਾ ਹੈਗੇ ਕਿ ਰੋਜ਼ ਰੋਜ਼ ਘਰ ਪਾ ਲਓ, ਹੈ ਨਾ। ਘਰ ਤਾਂ ਇੱਕ ਵਾਰੀ ਹੀ ਬਣਦਾ ਵਾ ਅਤੇ ਜ਼ਿੰਦਗੀ 'ਚ। ਅਤੇ ਜਿਹੜਾ ਉਹੀ ਮਤਲਬ ਇੰਨੇ ਸਾਲ ਜਿਹੜਾ ਉਹ ਇੱਕ ਕੱਢ ਜਾਂਦਾ ਹੈ ਨਾ, 20-25 ਸਾਲ ਚਲੋ ਕੱਢ ਜਾਂਦਾ ਘਰ ਹੈ ਨਾ। ਕਈ ਘਰ ਬਹੁਤ ਦੇਰ ਵੀ ਕੱਢ ਜਾਂਦੇ ਆ, ਜੇ ਇੱਦਾਂ ਦੀ ਪ੍ਰੋਬਲਮ ਨਾ ਆਵੇ ਪਾਣੀ ਵਗੈਰਾ ਦੀ ਜਾਂ ਗਲੀਆਂ ਵਗੈਰਾ ਨਾ ਹੋਣ ਉੱਚੀਆਂ ਹੈ ਨਾ। ਉੱਚੀਆਂ ਕੀ, ਥੋੜ੍ਹੀਆਂ ਬਹੁਤੀਆਂ ਉੱਚੀਆਂ ਕਰਨੀਆਂ ਚਾਹੀਦੀਆਂ, ਨਾਲੀਆਂ ਸਾਫ਼ ਕਰਨੀਆਂ ਚਾਹੀਦੀਆਂ, ਨਾਲੀਆਂ ਡੂੰਘੀਆਂ ਵੀ ਕਰਨੀਆਂ ਚਾਹੀਦੀਆਂ। ਇਹ ਨਹੀਂ ਕਿ ਨਾਲੀਆਂ ਉੱਥੇ ਹੀ ਲੈਵਲ ਰਹਿੰਦਾ ਉਹਨਾਂ ਦਾ ਅਤੇ ਕੂੜਾ ਉਹਨਾਂ 'ਚ ਉੱਦਾਂ ਹੀ ਰਹਿੰਦਾ ਵਾ ਹੈ ਨਾ। ਅਤੇ ਫਿਰ ਉਹ ਗਲੀਆਂ ਗੁਲੀਆਂ ਬਣਾਉਣ ਦਾ ਵੀ ਕੋਈ ਮਤਲਬ ਨਹੀਂ ਹੈਗਾ। ਗਲੀਆਂ ਵੀ ਇਹ ਨਹੀਂ ਹੈ ਕਿ ਬਹੁਤ ਪੱਕੀਆਂ ਬਣ ਜਾਂਦੀਆਂ ਵਾ, ਕਦੀ ਢੱਠਦੀਆਂ ਹੀ ਨਹੀਂ ਆ। ਗੌਰਮੈਂਟ ਦੇ ਕੰਮ ਤੁਹਾਨੂੰ ਪਤਾ ਕਿੱਦਾਂ ਦੇ ਹੁੰਦੇ ਆ ਨਾ, ਹਲਕੇ ਫੁਲਕੇ ਬਸ ਕਰ ਦੇਣੇ ਆ, ਉੱਤੋਂ ਉੱਤੋਂ ਜਿੱਦਾਂ ਪੋਚਾ ਲਾਉਣਾ ਹੁੰਦਾ, ਉਹੀ ਹਿਸਾਬ ਹੁੰਦਾ ਵਾ। ਅਤੇ ਆਪਣੇ ਕੱਪੜੇ ਪ੍ਰੈਸ ਕਰ ਲੈਂਦੇ ਹਾਂ, ਡੇਲੀ ਦਾ ਕਰ ਲੈਂਦੇ ਹਾਂ ਕੰਮ। ਤੁਹਾਡੇ ਨਾਲ ਸ਼ੇਅਰ ਕੀਤਾ ਅੱਜ ਦਾ ਵਲੌਗ ਅਤੇ 2 ਦਿਨਾਂ ਦਾ ਵਲੌਗ ਆ। ਬਹੁਤ ਮਤਲਬ 2 ਦਿਨ ਨਮਿਸ਼ 'ਤੇ ਪੱਟੀ ਬੰਨ੍ਹੀ ਰਹੀ ਅਤੇ ਬਾਅਦ 'ਚੋਂ ਮੈਂ ਖੋਲ੍ਹੀ ਅਤੇ ਥੋੜ੍ਹਾ ਜਿਹਾ ਨਾ ਸਵੈਲਿੰਗ ਸੀ ਅਤੇ ਨਾਲੇ ਥੋੜ੍ਹਾ ਜਿਹਾ ਜ਼ਖਮ ਸੀ ਹੈ ਨਾ। ਮੈਨੂੰ ਇਹ ਸੀ ਕਿ ਇੰਜੈਕਸ਼ਨ ਵੀ ਬੜੇ ਮਤਲਬ ਉਹ ਨਾ ਲਾਉਂਦਾ ਵਾ, ਬੜਾ ਸੋਹਲ ਜਿਹਾ ਵਾ, ਅਤੇ ਇਸ ਕਰਕੇ ਮੈਨੂੰ ਉਹਦੀ ਬੜੀ ਟੈਨਸ਼ਨ ਹੁੰਦੀ ਆ। ਅਤੇ ਵਲੌਗ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਵੱਧ ਤੋਂ ਵੱਧ ਹੈ ਨਾ, ਲਾਈਕ ਕਰਿਓ, ਸ਼ੇਅਰ ਕਰਿਓ ਸਾਰਿਆਂ ਆਪਣੇ ਫਰੈਂਡਸ ਨਾਲ ਹੈ ਨਾ, ਅਤੇ ਪੂਰਾ ਵੇਖਿਓ ਵਲੌਗ ਨੂੰ ਹੈ ਨਾ। ਅਤੇ ਇੱਦਾਂ ਮੇਰੀਆਂ ਬਹੁਤ ਸਾਰੀਆਂ ਲੇਡੀਜ਼ ਆ ਜਿਹੜੀਆਂ ਡੇਲੀ ਵਲੌਗ ਜਿਹੜੀਆਂ।
ਤੇ ਅੱਜ ਨਾ ਸਾਰਾ ਦਿਨ ਮਤਲਬ ਕੱਪੜੇ ਹੀ ਸਾਂਭਣ 'ਚ ਲੰਘ ਗਿਆ ਵਾ। ਅੱਜ ਪਏ ਹੋਏ ਆ, ਪ੍ਰੈਸ ਕਰ ਲਏ ਤੁਹਾਡੇ ਸਾਹਮਣੇ ਸਾਰਾ ਹੀ। ਅੱਜ ਪੂਰੇ ਕੱਪੜਿਆਂ ਦਾ ਦਿਨ ਸੀ। ਰੋਟੀ ਬਣਾਈ, ਮਸਾਂ ਹੀ ਬਣਾਈ, ਮਤਲਬ ਇੰਨੀ ਜ਼ਿਆਦਾ ਬਾਹਾਂ ਦੁਖਦੀਆਂ ਪਈਆਂ ਸੀ। ਤੇ ਹੁਣ ਹੋ ਗਈ ਰਾਤ ਪੈ ਗਈ, ਆਪਾਂ ਖਾਣਾ ਵਗੈਰਾ ਖਾ ਲਿਆ, ਡਿਨਰ ਕਰ ਲਿਆ ਵਾ। ਤੇ ਇਹ ਸੀ ਜੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ। ਤਦ ਤੱਕ ਲਈ ਬਾਏ ਬਾਏ।